ਹਾਂ ਗੁਲਸ਼ਨ ਸਿੰਘ ਜੀ ਨੇ ਭਾਵੇਂ ਨੇਤਰਹੀਣ ਨੇ ਲੇਕਿਨ ਇਹਨਾਂ ਦੇ ਹੌਸਲੇ ਬੜੇ ਬਲੰਤ ਨੇ ਇਹਨਾਂ ਨੂੰ ਪਰਮਾਤਮਾ ਨੇ ਅਜਿਹਾ ਹਨਰ ਦਿੱਤਾ ਹੈ ਇਹ ਗਾ ਵੀ ਸਕਦੇ ਨੇ ਇਹ ਇਨਸਟਰੂਮੈਂਟ ਵੀ ਵਜਾ ਸਕਦੇ ਨੇ ਹਾਰਮੋਨੀ ਬੜਾ ਅੱਛਾ ਪਲੇ ਕਰਦੇ ਨੇ ਤਬਲਾ ਅੱਛਾ ਪਲੇ ਕਰਦੇ ਨੇ ਜਿਸ ਦਾ ਇਹਨਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ ਉਹਦੇ ਨਾਲ ਕੀ ਕਰਦੇ ਨੇ ਇਹ ਸਾਡੇ ਗੁਰਦਰ ਸਾਹਿਬ ਗੁਰਦੁਰਾ ਟਾਲੀ ਸਾਹਿਬ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਰਾ ਸਾਹਿਬ ਉੱਥੇ ਵੀ ਸੇਵਾ ਨਮੁੰਦ ਨੇ ਸਾਡੇ ਗੁਰਦੁਰਾ ਪੰਡਤ ਜੀ ਦਾ ਨਾਥ ਪਿੰਡ ਗਲੜੀ ਵਿਖੇ ਇੱਥੇ ਵੀ ਸੇਵਾ ਨਮੁੰਦ ਨੇ ਤੇ ਜਿਹੜੇ ਬਾਕੀ ਜਥੇ ਨੇ ਇਹ ਉਹਨਾਂ ਦੇ ਨਾਲ ਦੂਸਰੇ ਸਮਾਗਮ ਤੇ ਵੀ ਚਲੇ ਜਾਂਦੇ ਨੇ ਪਿੰਡਾਂ ਵਿੱਚ ਕੀਰਤਨ ਕਰਨ ਨੂੰ ਚਲੇ ਜਾਂਦੇ ਨੇ ਜੇ ਕਿਸੇ ਗੁਰਦੁਰਾ ਸਾਹਿਬ ਵਿੱਚ ਕੋਈ ਸਮਾਗਮ ਹੁੰਦਾ ਹੈ ਤੇ ਉੱਥੇ ਵੀ ਆਪਣੀ ਸੇਵਾ ਡੈਂਡੇ ਨੇ ਚਾਹੇ ਬੱਚਿਆਂ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਉਹਦੇ ਵਿੱਚ ਸਰਕਾਰਾਂ ਦਾ ਵੀ ਹੱਥ ਹੋਣਾ ਚਾਹੀਦਾ ਸਰਕਾਰਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਸਮਾਜਿਕ ਸੰਸਥਾਵਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਜਿਹੜੇ ਲੋਕਲ ਲੋਕ ਨੇ ਪਿੰਡ ਵਾਸਤੇ ਪਿੰਡ ਦੇ ਵਾਸੀ ਨੇ ਜਾਂ ਏਰੀਆ ਦੇ ਵਾਸੀ ਨੇ ਜਿਹੜੇ ਪਹੁੰਚ ਰੱਖਦੇ ਨੇ ਜਿੰਨੇ ਜਿਹੜੇ ਆਰਥਿਕ ਤੌਰ ਤੇ ਸਮਰੱਥ ਨੇ ਜਾਂ ਕਿਸੇ ਐਨਜੀਓ ਨਾਲ ਜੁੜੇ ਹੋਏ ਨੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਨੇ ਜਾਂ ਇਦਾਂ ਦੀ ਸੋਚ ਰੱਖਦੇ ਨੇ ਕਿ ਅਸੀਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ ਜਿਹੜੇ ਜ਼ਰੂਰਤਮੰਦ ਨੇ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ ਤੇ ਜਿਹੜਾ ਮੇਨ ਰੋਲ ਜਿਹੜਾ ਹੈ ਮੈਂ ਤੇ ਇਸ ਵਿੱਚ ਸਰਕਾਰਾਂ ਦਾ ਤੇ ਜੇ ਕੋਈ ਧਾਰਮਿਕ ਸੰਸਥਾਵਾਂ ਜਿਹੜੀਆਂ ਸਪੈਸ਼ਲਿਸਟ ਵਾਸਤੇ ਬਣੀਆਂ ਨੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹੈ ਤੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਉਹ ਵੀ ਇਹਨਾਂ ਅਜਿਹੇ ਬੱਚਿਆਂ ਦਾ ਧਿਆਨ ਰੱਖਣਾ ਕਿੱਦਾਂ ਦਾ ਥੋੜਾ ਜਨਾ ਜੀਵਨ ਚੱਲ ਰਿਹਾ ਹੈ ਇਸ ਲਈ ਮਾਤਾ ਜੀ ਨੂੰ ਕਿੰਨੀ ਕਮਿਹਨਤ ਕਰਨੀ ਪੈ ਰਹੀ ਹੈ ਔਰ ਗੁਲਸ਼ਨ ਜੀ ਕਿੰਨੀ ਕਮਿਹਨਤ ਕਰ ਰਹੇ ਪਰਤੱਖ ਨੂੰ ਪ੍ਰਮਾਣ ਕੀ ਜੀ ਜੀਵਨ ਜਿਹੜਾ ਇਹਨਾਂ ਦਾ ਚੱਲ ਰਿਹਾ ਹੈ ਇਹਦੇ ਵਿੱਚ ਤਾਂ ਦੱਸਣ ਦੀ ਜ਼ਰੂਰਤ ਨਹੀਂ ਹੈ ਇਹ ਤਾਂ ਜੱਗ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ ਇਹਨਾਂ ਕੋਲ ਪਹਿਲਾਂ ਇੱਕ ਕਮਰਾ ਹੁੰਦਾ ਸੀ ਕੱਚਾ ਕਮਰਾ ਹੁੰਦਾ ਸੀ ਰਸੋਈ ਬਾਹਰ ਸੀ ਉਹਦੇ ਉੱਤੇ ਤਰਪਾਲ ਪਾਈ ਹੁੰਦੀ ਸੀ ਬਰਸਾਤਾਂ ਦੇ ਵਿੱਚ ਠੰਡਾਂ ਦੇ ਵਿੱਚ ਗਰਮੀਆਂ ਦੇ ਵਿੱਚ ਉੱਥੇ ਹੀ ਕੰਮ ਕਰਦੇ ਸੀ ਇਹ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ ਹੁਣ ਇੱਕ ਸੰਸਥਾਨ ਨੇ ਇੱਕ ਕਮਰਾ ਬਣਾ ਕੇ ਦਿੱਤਾ ਗ੍ਰਾਂਟ ਮਿਲੀ ਹੈ ਤੇ ਉਸ ਦੇ ਨਾਲੇ ਕੰਸਟਰਕਸ਼ਨ ਚੱਲ ਰਹੀ ਹੈ ਇਹ ਤੁਸੀਂ ਦੇਖ ਸਕਦੇ ਹੋ ਤੇ ਮਾਤਾ ਜੀ ਨੂੰ ਕਾਫੀ ਮਿਹਨਤ ਕਰਕੇ ਲੋਕਾਂ ਦੇ ਘਰਾਂ ਵਿੱਚ ਪ ਜਾ ਕੇ ਕੰਮ ਕਰਕੇ ਬਰਤਨ ਮਾਂਜ ਕੇ ਕੱਪੜੇ ਧੋ ਕੇ ਪੀਨ ਕਰਕੇ ਉਹਦਾ ਨਾ ਗੁਜ਼ਾਰਾ ਕਰਦੇ ਨੇ ਤੇ ਆਪਣੇ ਬੱਚੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ ਜੀ ਅਪੀਲ ਕਰਨਾ ਚਾਹੋਗੇ ਗੁਲਸ਼ਨ ਜੀ ਲਈ ਕਰ ਸਕਦੇ ਇਹਨਾਂ ਦੇ ਪਰਵਾਰ ਲਈ ਕਰ ਸਕਦੇ ਮੈਂ ਤਾਂ ਸਰਕਾਰ ਨੂੰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਹੈ ਕਿ ਉਹ ਆਪਣੀ ਜੁਨੀ ਹیثیت ਰੱਖਦੇ ਨੇ ਪਹੁੰਚ ਰੱਖਦੇ ਨੇ ਉਹਦੇ ਮੁਤਾਬਕ ਜੇ ਨੋਜੋਨਾ ਦੀ ਮਦਦ ਕੀ ਅਮ ਜੀ ਏ ਸੱਤ ਸਾਲ ਦੀ ਮਰਦਸ ਜਦੋਂ ਸੈਂਟਰ ਖਲਸਾ ਜਦੀਮ ਖਾਨੇ ਵਿਖੇ ਸਾਡੇ ਮਾਂ ਪਿੰਡ ਦਾ ਹਲ ਕਰਾਇਆ ਸਾਨੂੰ ਚੌਥੇ ਅਸੀਂ ਦਸਵੀਂ ਤੱਕ ਜਿਹੜੀ ਬ੍ਰੇਲ ਲਿਪੀ ਦੇ ਨਾਲ ਪੜਾਈ ਕੀਤੀ ਤੇ ਪਲਸ ਨ ਪਲਸ 2 ਸੀਨੀਅਰ ਸੈਕੰਡਰੀ ਸਕੂਲ ਵਿਖੇ ਕੀਤੀ ਤੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਉੱਥੇ ਭਾਈ ਮਿੰਦਰ ਸਿੰਘ ਉਸਤਾਦ ਜੀ ਤੇ ਭਾਈ ਰਣਜੀਤ ਸਿੰਘ ਉਸਤਾਦ ਜੀ ਦੇ ਪਾਸੋਂ ਸਿੱਖਿਆ ਜਿਹੜੀ ਗ੍ਰੰਥ ਕੀਤੀ ਤੇ ਗੁਰਬਾਣੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਉਹ ਅਸੀਂ ਭਾਈ ਸਖਤਰ ਸਿੰਘ ਉਸਤਾਦ ਜੀ ਦੇ ਪਾਸੋਂ ਹਾਸਲ ਕੀਤੀ। ਹੋਰ ਕੀ ਕੀ ਹੋਰ ਸਿਰਫ ਤਬਲਾ ਹਾਰਮੋਨੀਅਮ ਤੇ ਗੁਰਬਾਣੀ ਤੇ ਬਰੇਲ ਲਿਪੀ। ਅੱਗੇ ਪੜ੍ਹਨ ਦੀ ਵੀ ਕੋਸ਼ਿਸ਼ ਕੀਤੀ ਤੁਸੀਂ ਸੋਣਾ। ਜੀ ਹਾਂ ਜੀ। ਤੇ ਕਿਉਂ ਨਹੀਂ ਤੇਰੇ ਚੱਲੇ। ਇਹ 2022 ਦੇ ਵਿੱਚ ਤੇ ਪੇਪਰ ਦਿੱਤਾ ਸੀ ਇੱਕ ਤੇ ਬਾਅਦ ਚੋਂ ਰਾਈਟਰ ਨਾ ਹੋਣ ਦੇ ਕਾਰਨ ਫਿਰ ਮੈਂ ਉੱਥੇ ਨਹੀਂ ਕਰ ਸਕਿਆ। ਗਵਰਨਮੈਂਟ ਕੋਲੇ ਜਦੋਂ ਖਿਲਾਨ ਵੀ ਗਏ ਸੀ ਉੱਥੇ ਜਾਣੇ ਪੈਣਗੇ ਉੱਥੇ ਮਤਲਬ ਇੱਕ ਤਾਨਾ ਕੋ ਜਿਹੜੀ ਟੀਚਰ ਨਹੀਂ ਸੀ ਹੈਗੀ ਬਰੇਲੀ ਪੀ ਦੇ ਹਨਾ ਤੇ ਦੂਸਰੇ ਪਾਸੇ ਜਿਹੜਾ ਅਜਿਸਟਰ ਨੰਬਰ ਸੀ ਨਹੀਂ ਸੀ ਕਟਵਾਇਆ ਇਸ ਕਰਕੇ ਕੀ ਕਰਨਾ ਚਾਹੁੰਦੇ ਹੋ ਉੱਥੇ ਅੱਗੇ ਪੜਨਾ ਚਾਹੁੰਦੇ ਕੀ ਕੀ ਪੜਨਾ ਚਾਹੁੰਦੇ ਐ ਬੀਏ ਪੜਾਈ ਇਹ ਕਰਨਾ ਚਾਹੁੰਦੇ ਜਾਂ ਸੰਗੀਤ ਦੇ ਨਹੀਂ ਨਹੀਂ ਦੋਨੇ ਹੀ ਰਹੀਏ ਦੋਨੇ ਬੰਦੇ ਕੋ ਹੁਣ ਤਾਂ ਚਲੋ ਠੀਕ ਹੰਦਾ ਮੈਂ ਸਮਾਜਿਕ ਸੰਸਥਾਵਾਂ ਨੂੰ ਤੇ ਸਰਕਾਰਾਂ ਨੂੰ ਵੀ ਚਲੋ ਇਹ ਅਪੀਲ ਕਰਦਾ ਕਿ ਸਾਡੇ ਬੰਡਿਆਂ ਦੇ ਲਈ ਕਿਤੇ ਨਾ ਕਿਤੇ ਵਧੀਆ ਤਰੀਕੇ